ਉਹ ਕੀ ਮੰਗਿਆ ਬਾਈ?
30,000 ਰੁਪਏ।
ਮੈਂ ਕਹਿੰਦਾ 28 ਮੁੱਲ।
28 ਦੇ 28 ਦੇ ਦੇ।
ਇਹ ਤੂੰ ਕਹਿੰਦਾ 28 ਦੀ ਦੇ ਕੇ। ਹੁਣ ਤੂੰ ਪੱਕੀ ਗੱਲ ਕਰ ਕਿੰਨੇ ਦੀ
ਪੱਕੀ ਦਾ ਰਾਜੂ ਹੁਣ ਤੁਸੀਂ ਦੱਸੋ ਯਾਰ।
ਟੁੱਟੀ ਇਹਨੇ ਗੋਲੀ ਦਾ ਕੀ ਹੈ? ਇਹ ਨੱਕ ਤਾਂ ਦੇਖ, ਤੋਤੇ ਦੇ ਬੱਚਾ ਹੈ। ਇਹ ਗੋਲੀ ਕਨੀ ਕੀ ਕਰਨਾ, ਨੱਕ ਕਨੀ ਦੇਖ।
ਨਸਲ ਦੇਖ। ਤੈਨੂੰ ਬੱਚੇ ਲੈਣੇ ਨੇ,
ਬੱਚੇ ਦੇ ਨੇ ਰਾਜੂ 15 ਆ।
15 ਦਾ ਕੌਣ ਦਿੰਦਾ ਭਲਿਆ ਲੋਕਾ, ਮੇਰੇ ਵੀ ਜੁੱਤੀਆਂ ਪਵਾਏਗਾ।
ਹੋਰ ਯਾਰ ਕੱਪੜਾ ਹੈ ਨਾ।
ਉਧਰ ਬਾਹਰ ਜਾ ਕੇ।
ਗੱਬੜ ਦਾ ਇਹਨੂੰ ਪਤਾ ਹੋਣਾ, ਮੈਨੂੰ ਤਾਂ ਪਤਾ ਨਹੀਂ, ਮਾਲਕ ਨੂੰ ਪਤਾ ਹੋਣਾ।
ਬਾਹਰ ਹੀ ਨਾ ਜਾ, ਅੰਦਰ ਹੀ ਰਹਿ, ਕੋਈ ਨਾ।
ਉਹ ਫੰਡਰ ਹੋ ਗਈ ਸਾਡੀ ਆ ਯਾਰ, ਵੀਡੀਓ ਬਣਦੀ ਆ ਯਾਰ। ਬੱਕਰੀ ਛੱਡ ਜੀ, ਆਪਦੇ ਪੈਸੇ ਲੈ ਜੀ ਫੜ ਕੇ, ਖਰਚੇ ਦਾ 1000 ਲੈ ਜੀ।
ਹਾਂ,
ਬਾਹਲੀਆਂ ਗੱਲਾਂ ਦਾ ਫਾਇਦਾ ਨਹੀਂ ਕੋਈ।
ਆ ਇਹੀ ਕਰੂ ਜ਼ਿੰਮੇਵਾਰੀ, ਮੈਂ ਨਹੀਂ ਕਰਦਾ।
ਹਾਂ, ਮੈਂ ਕਰੂੰ ਜ਼ਿੰਮੇਵਾਰੀ, ਜਦੋਂ ਮੈਂ ਬੱਕਰੀ ਤੋਂ ਤੇਰੀ ਕਾਹਦੀ ਜ਼ਿੰਮੇਵਾਰੀ ਆ?
ਆਪਾਂ ਵੀਡੀਓ 'ਚ ਪਹਿਲੇ ਹੀ ਲਿਖੜ ਜਾਣੇ ਆ, ਕਿਉਂ ਜੀ?
ਆਪਾਂ ਵੀਡੀਓ 'ਚ ਪਹਿਲਾਂ ਹੀ ਖੜੇ ਆ ਵੀ ਅਸੀਂ ਸਾਡੀ ਗੱਭਣ ਆ।
ਬਾਹਰ ਚ ਹੀ ਖੜਾ ਹੂੰ ਵੀ।
ਹੋਰ ਵੇਖ ਲੈ, ਪੱਕਾ ਮੁੱਲ ਲਾ ਦੋ ਯਾਰ, ਕਿਉਂ ਟਪਾਰਾ ਮਾਰ।
ਇਹਦੇ ਨਾਲ ਇੱਧਰ ਹੋ ਕੇ ਰਾਇ ਕਰ ਲਓ।
ਪੱਕਾ ਮੁੱਲ
ਬੱਕਰੀ ਬਾਲਟ ਵੀ ਪਾਣੀ ਨਹੀਂ।
ਤੁਸੀਂ ਆਪੇ ਲਾ, ਮੈਥੋਂ ਨਾ ਕੱਚਾ ਜਿਹਾ ਮੁੱਲ ਕਰਾਓ। ਮੈਂ ਜਰਾ 18,000 ਦੀ ਦਿੰਨਾ।
ਨਹੀਂ ਦਿੰਦਾ ਰਾਜੂ ਯਾਰ।
ਕਿੰਨੇ ਦੀ ਦੇਣੀ? ਇੱਕੋ ਹੀ ਦੱਸ ਦੇ। ਖੜ ਬਈ।
1000 ਘੱਟ ਦੇ ਦੇ ਯਾਰ।
ਉਹ ਇੱਕੋ ਹੀ ਦੱਸ ਦੇ ਯਾਰ।
ਪੂਰੇ 25,000 ਦੀ ਬੱਕਰੀ ਦਵਾਂਗੇ ਰਾਜੂ। ਇਹ ਤੋਂ ਘੱਟ ਨਹੀਂ।
ਅੜੀ ਹੋ ਗਈ ਤੇਰੀ?
ਹਾਂ, ਅੜੀ ਅੜੀ ਨਹੀਂ ਹੋਈ। ਨਹੀਂ ਚੱਲਦੀ, ਕੋਈ ਗੱਲ ਨਹੀਂ ਵੀਰੇ ਫਿਰ।
ਉਹ ਖੜ ਮੁੜ ਜਾਏਗਾ।
ਨਾ ਬਾਈ, ਉਹ ਨਹੀਂ ਬਾਈ, 18,000 ਹੀ ਜ਼ਿਆਦਾ ਲਾਤਾ
ਖੜ ਤਾਂ ਸਹੀ। ਖੜ ਯਾਰ। ਉਹ ਬਾਈ, ਉਹ ਤਾਂ ਤੇਰੀ ਮਰਜ਼ੀ ਆ ਭਾਈ। ਪੱਠ
ਵੀਰੇ ਯਾਰ।
ਉਹਨੂੰ ਛੱਡੇ ਨਾ, ਪੱਠ ਸੋਹਣੀ ਬਹੁਤ।
ਸਮਝ ਮੇਰੀ ਗੱਲ, ਬੱਕਰੀ ਸਣੇ ਮਿਲਣੇ ਤਾਂ ਮਾਲ ਮੁੱਲੇ ਮਿਲਣੀ ਐ, ਨਹੀਂ ਵੀ ਜਦੋਂ ਆਲਾ
ਉਹ ਤਾਂ ਮਰਜ਼ੀ ਤੇਰੀ ਆ, ਧੱਕਾ ਤੇਰੇ ਨਾਲ ਕੋਈ ਨਹੀਂ। ਨਾ ਮੈਂ ਧੱਕਾ ਕਿਸੇ ਨਾਲ ਕਰਾਂ ਨਹੀਂ। ਪੱਠ ਨੂੰ ਮੈਂ ਹੁਣੇ
18,000 ਤੋਂ ਲਾਤਾ, ਤੇਰੀ ਗੱਲ ਦੇ ਮੁੱਲ ਚੜਾਵਾਂਗੇ।
ਮੈਂ ਉਹਨੂੰ ਜਿਵੇਂ ਮਰਜ਼ੀ ਕੁਛ ਕਰਾਂ ਨਾ ਕਰਾਂ, ਜੇ ਲੋਟ ਆਇਆ ਨਹੀਂ ਫਿਰ ਛੱਡ ਕੇ ਲੰਘ ਜਾਣਾ ਹੈ।
500 ਰੁਪਏ।
ਮਾਰ ਦੇ ਕੋਠਾ ਦੀ 500। ਓ ਜਾ ਭਰਾਵਾ।
ਜਰਾ।
ਭਾਈ ਕਹਿੰਦਾ ਮੈਂ ਟਰੈਕਟਰਾਂ ਦਾ ਵਪਾਰ ਕਰਦਾ, ਉਵੇਂ ਹੀ ਲਾਵਾਂ।
ਉਹ ਗੱਲ ਤਾਂ ਪੱਕੀ ਹੈ।
ਟਰੈਕਟਰਾਂ ਵਾਲੇ 'ਚ 500 ਨਹੀਂ ਪੈਂਦਾ। ਜੇ ਟਰੈਕਟਰਾਂ ਦਾ ਵਪਾਰ ਕਰਦਾ ਉਹਦੇ 5000 ਪਊ, ਉਹਦੇ 'ਚ 500 ਨਹੀਂ
5000। ਹਾਂ,
ਆ ਵੀ ਟਰੈਕਟਰਾਂ ਵਾਲੇ ਹੀ ਆ ਬੰਦੇ।
ਪੈਂਦਾ।
ਉਹ ਮੈਂ ਜਰਾ ਇੱਕੇ ਕਰਦੇ ਆ ਬਾਈ, ਨਿਮੇੜ ਦਿਆਂ।
5-10 ਹਜ਼ਾਰ ਤੋਂ ਸੱਟ ਨਹੀਂ ਵੱਜਦੀ।
ਮੰਨੋਗੇ ਮੇਰੀ ਗੱਲ? ਕਮਾਂਦੇ ਨਹੀਂ
ਜਾਇਜ਼ ਹੋਇਆ ਬੰਦਾ ਨਹੀਂ।
ਉਹ ਯਾਰ ਜਾਇਜ਼ ਹੋਊਗੀ, ਲੈ ਜਾਓ, ਤੁਹਾਡੇ ਕਿਹੜਾ ਗਲ ਚ ਪਾ ਦੂਗਾ ਵਿਚਾਰਾ ਹੈ?
ਕਰ ਬੱਕਰੀ
ਕਰਦੇ ਆ।
ਜੇ ਤੁਹਾਡੇ ਜਾਇਜ਼
ਤੈਨੂੰ ਵੀ ਪਤਾ, ਮੈਨੂੰ ਵੀ ਪਤਾ।
ਪਤਾ ਗਾ ਬੱਕਰੀ ਮਾਰੋ ਕੋਲ ਹੱਥ ਰਾਜੂ,
ਇਹ ਨਾ ਉਸ ਤੇ ਕੀ ਬਾਈ ਕਰਨਾ
ਲੈ।
ਚਲ ਬਣਾ ਲਓ ਬੱਕਰੀ।
ਪਹਿਲਵਾਨਾ ਬਸ ਦੇਤੀ ਯਾਰ, ਕੋਈ ਨਹੀਂ, ਦੂਰ ਦੇ ਬੰਦੇ ਨੇ।
ਹਾਂ ਦੱਸ।
ਪੂਰੀ ਵਿਧੀ ਹੋ।
ਉਹ ਨਹੀਂ ਹੁੰਦੀ ਵੀਰੇ ਰਾਜੂ, ਕਿੱਥੋਂ ਇਹੋ ਜਿਹੀਆਂ ਬੱਕਰੀਆਂ ਦੇਣਾ ਯਾਰ 20 20 ਨੂੰ ਕਿੱਥੇ ਵੀਰੇ, ਮੁੜ ਕੇ ਅਸੀਂ ਲੈਣ ਜਾਂਦੇ ਹਾਂ।
ਕਿਉਂ, ਕੀ ਗੱਲ?
ਦੇਖ ਲੈ ਰਾਜੂ, ਅਸੀਂ ਤੇਰੀ ਗਿਆ ਹੁਣ ਤੇ ਨਾ ਲੱਗੇ
ਐਨ ਸਹੁੰ ਖਾ ਕੇ ਕਹਿ ਦੇ ਵੀ ਤੂੰ ਘੱਟ ਦੇਣੀ ਨੀ।
ਉਹ ਯਾਰ ਸਹੁੰ ਖਾ ਲਈ ਰਾਜੂ,
ਨਾ ਹੋਰ
ਮੈਂ ਸਹੁੰ ਖਾ ਕੇ
ਓਏ
ਰਾਜੂ ਹੋਰ
ਫੜ ਪੈਸੇ ਨਾ ਫੜੀ, ਓ ਖੜ ਜਾ ਯਾਰ,
ਫੜ ਲਾ ਯਾਰ ਬਾਈ, ਅਸੀਂ ਨੇ ਕਿਹੜਾ
ਭਾਈ ਆਪਾਂ
ਪੈਸੇ ਤੂੰ, ਓ ਮੈਂ ਤੈਨੂੰ ਦੇ ਦੂੰ 500 ਰੁਪਏ, ਖੜ ਜਾ।
ਪੈਸੇ ਨਹੀਂ ਕਦੇ ਦੇਖੇ, ਅਸੀਂ ਨੇ ਕਿਹੜਾ ਪੈਸੇ ਨਹੀਂ ਦੇਖੇ।
ਹਾਂ, ਕੀ ਗੱਲ ਹੋ ਗਈ?
ਭਾਈ ਉਹ
ਖੜ ਜਾ।
ਉਹ ਦੇਖ ਲਈ ਰਾਜੂ, ਤੂੰ ਹੀ
ਕੋਈ ਦਿੱਕਤ ਨਹੀਂ।
ਕੀ ਹੋ ਗਿਆ?
ਦੱਸਣਾ ਯਾਰ।
ਤੇਰਾ ਮਨ ਨਾ ਲੱਗਦਾ
ਕੀ ਹੋ ਗਿਆ? ਕੀ ਹੋ ਗਿਆ?
ਬਾਈ ਪਹਿਲੇ ਮਨ ਬਣਾ ਲਓ ਯਾਰ,
ਭਾਈ, ਮੰਨਣਾ ਤੂੰ
ਕੀ ਹੋ ਗਿਆ?
ਮਨ ਬਣਾ ਲਓ ਨਾ, ਕੁਛ ਨਹੀਂ ਹੋਇਆ,
ਓ ਕੀ ਹੋ ਗਿਆ? ਕੀ ਹੋ ਗਿਆ?
ਅਸੀਂ 100 ਰੁਪਏ ਵੀ ਨਹੀਂ ਪਾਉਂਦੇ ਰਾਜੂ।
ਉਹ ਕੁਛ ਨਹੀਂ ਹੋਇਆ।
ਕਿੰਨੇ ਦਾ ਕੀ ਹੋ ਗਿਆ?
ਓਏ ਨਾ ਉਹ ਭਰਾਵਾ ਆਹੀ ਬਹੁਤ ਤੇਰੇ ਦਾ ਕਰਦੀ ਆ, ਕੁਛ ਨਹੀਂ ਹੋਇਆ, ਹੋਣਾ ਕੀ ਆ ਯਾਰ, ਇਹਦਾ ਤਾਂ ਦੱਸਣਾ।
ਕੀ ਹੋ ਗਿਆ? ਗੱਲ ਤਾਂ ਦੱਸ। ਮੈਂ ਦੱਸਣਾ।
ਹਾਂ ਬੱਕਰੀ ਕੰਨੀ ਦਾ ਦੇਖ ਲਓ ਮਾੜਾ ਜਿਹਾ, ਬੱਕਰੀ ਦਾ ਦੇਖ ਲੈ ਕੈਸੀ ਆ।
ਜਾਂ ਨਿਬੜ ਗਈ ਸਾਡੇ ਵਿੱਚ।
ਰਾਜੂ ਮੰਨਿਆ ਕਰ,
21 ਦੀ ਮੰਨ।
ਨਾ ਭਾਈ ਲੈਂਦੇ ਨਹੀਂ ਅਸੀਂ।
ਬਸ ਲੈ ਲੈ,
ਨਹੀਂ ਲੈਂਦੇ,
ਉਹ ਨਹੀਂ ਲੈਂਦੇ ਕੋਈ, ਆ
ਲਿਖਿਆਈ ਕਰਾਵਾਂਗੇ ਤਾਂ।
ਨਹੀਂ ਲੈਂਦੇ ਵੀਰ ਜੀ ਅਸੀਂ ਨਹੀਂ ਲੈਂਦੇ।
ਫੜ ਲੈ ਯਾਰ, ਲੈ ਫੜ ਵੀਰੇ ਲੈ, ਨਹੀਂ ਲੈਂਦੇ ਫੜ ਲੈ ਯਾਰ,
ਉਹ 500 ਵਿੱਚ ਨਾ ਛੱਡ, ਬੱਕਰੀ ਲਿਖਿਆਈ ਕਰਾਵਾਂਗੇ ਤਾਂ
ਫੜ ਲੈ ਯਾਰ,
ਉਹ ਨਹੀਂ ਲੈਣੀ ਵੀਰੇ, ਨਹੀਂ ਲੈਣੀ।
ਚੰਗੀ ਹੈ। ਹੈ ਹੁਣ ਕਿਉਂ 500 ਵਿੱਚ ਛੱਡ?
ਨਾ ਲਓ, ਨਾ ਲਓ ਵੀਰੇ, ਨਾ
20,000 ਤੈਨੂੰ ਕਿਹਾ ਸੀ ਵੀਰੇ।
ਨਾ ਲਓ
ਸਾਡੇ 20 ਵੀ ਪਾਇਆ ਮੈਂ ਤਾਂ, ਸਾਡੇ 20 ਵੀ ਪਾਇਆ।
ਹੈਂ 500 ਹੀ ਪਾਇਆ ਯਾਰ। ਸਾਡੇ ਵੀ ਪਾਇਆ ਤੇ ਲੈ ਕਰ
ਨਾ।
ਫੜ ਬੱਕਰੀ, ਫੜ ਬੱਕਰੀ, ਮੈਂ ਪਾਉਂ ਨੂੰ ਪੱਲੇ ਪੂਰੇ ਚ ਦੇ ਲੈ ਕੇ ਦੂੰ, ਮੈਂ ਦੂੰਗਾ 500।
ਲੈ
ਚੱਕ ਬੱਕਰੀ ਲੈ ਜਾ, ਮੁੜੀ ਨੂੰ 500 ਲੈ ਚੱਕ, ਫੜ ਫੜ ਫੜ।
ਆ ਜਾ।
ਇਹ ਤਾਂ ਕੋਈ ਫੁੱਦੂ ਵਾਲੀ ਜ਼ਬਾਨ ਆ ਯਾਰ, ਕਿਉਂ ਵੀ ਦੁਨੀਆ 'ਚ ਖੜਨਾ।
ਰਾਜੂ ਜੇ ਤਾਂ ਦੇਖ ਤੈਂ ਦੇਣੇ ਨੇ ਫਿਰ ਤਾਂ ਰਹਿਣ ਦੇ ਬੱਕਰੀ, ਨਾ ਫਿਰ ਤਾਂ ਰਹਿਣ ਦੇ, ਠੀਕ ਆ, ਕੋਈ ਫਾਇਦਾ ਨਹੀਂ।
ਓ ਮੈਂ ਦੇਊ ਯਾਰ, ਛੱਡ ਦੇ, ਓ ਛੱਡ, ਓ ਛੱਡ, ਮੈਂ
ਉਹ ਯਾਰ
ਨਾ ਨਾ
ਦੂੰ, ਓ ਮੈਂ ਦੂੰ,
500 ਚ 500 ਨਾਲ ਮਹਿੰਗੀ ਹੋ
ਹਾਂ ਨਹੀਂ ਫਿਰ ਤਾਂ ਤੂੰ ਰਹਿਣ ਦੇ ਯਾਰ, ਠੀਕ ਆ।
ਮੈਂ ਦੂੰ, ਓ ਦੇ ਤੇ, ਓ ਦੇ ਤੇ,
ਤੂੰ ਫੇਰ ਭੁੱਲਦੇ ਨਹੀਂ ਯਾਰ।
ਤੂੰ ਕਾਹਤੋਂ ਦੇ ਦੇ ਯਾਰ, ਨਾ ਤੂੰ ਕਾਹਤੋਂ ਦਵੇਂਗਾ ਯਾਰ, ਸਾਡੀ ਵਿਕਰੀ ਰਹਿ ਬੱਕਰੀ ਭੈਣ ਜੋ ਬੱਕਰੀ ਹੈ, ਇਹਦਾ ਇੱਕ ਦੇਤੀ ਤੈਨੂੰ ਬੱਕਰੀ ਯਾਰ।
ਤੂੰ ਕਦੋਂ ਦੇਗਾ? ਬੱਕਰੀਆਂ ਸੱਤੀ ਲੈ ਕੇ ਜਾਣੀ ਆ। ਇਹ ਫੁੱਦੂ ਆ ਜਿਹੜਾ ਘਟੀ ਜਾਂਦਾ ਉਹ ਕੋਈ ਭਾਵੇਂ ਦਾ ਫੁੱਦੂ ਹੈਗਾ ਇਹ।
ਦੇ ਤੇ, ਦੇ ਚੱਕ ਪੈਸੇ ਦੇ ਬਤੇ।
ਹਾਂ ਇਹਦਾ ਇੱਕ ਹਾਂ ਫੜਾਤੀ ਇਹਦਾ ਤੈਨੂੰ।
ਪੂਰੀ ਪਾਣੀ ਖੇਤੀ ਪਾਣੀ ਆਇਆ
ਹੁਣ ਲਿਖਿਆ ਹੀ ਆਪ ਕਰਾ ਲਿਓ ਦੋਵੇਂ ਪਾਸਿਓਂ। ਫੜ ਬੱਕਰੀ
ਕਾਹਦੀ ਕਰਾ ਲਿਓ ਤੇਰਾ ਪਾਪੀ ਜਾਣਗੇ ਪੈਸੇ ਤੂੰ ਕਦਮੇਗਾ ਫੁੱਦੂ ਗੱਲਾਂ ਯਾਰ ਯਾਰ ਤੂੰ ਕਾਹਦਾ ਦਲਾਲ ਬੱਕਰੀ
ਹੈ। ਉਹ ਚੱਲ ਦੇ ਦੇ ਵਿਚਾਰੇ, ਨਾ ਨਾ ਚੱਲ ਦੇ ਪੈਸੇ।
ਤੂੰ ਯਾਰ ਜ਼ਿਆਦਾ ਦਾ ਸੌਦਾ ਹੋ ਗਿਆ ਬਹੁਤ 500 ਨਾਲ ਮਹਿੰਗੀ ਲੈਂਦੇ ਨਾ ਸਸਤੀ ਹੋਵੇ
ਤੂੰ ਦਵੇਂਗਾ ਪੈਸੇ।
ਉਹ ਚੱਲ ਇੱਕ ਕਹਿਣ ਦੀ ਗੱਲ ਹੋ ਜਾਂਦੀ ਹੈ, ਪਰ ਇਹ ਤਾਂ ਇਹਨਾਂ ਦੀ ਹੈ ਸਹੀ।
ਇਹ ਪਾ ਉਹੀ ਤਾਂ ਗੱਲ 500 ਨਾਲ ਕੀ ਹੋਊਗਾ ਉਹ ਉਹੀ ਆ ਇੱਕ ਨਾਲ ਘਟ ਗਿਆ।
ਮੈਂ ਕਹਿਣਾ ਨਾ ਕਿਸੇ ਦਾ ਕੇਸ ਕੱਚਾ ਨਾ ਜਾਵੇ,
ਉਹ ਯਾਰ ਕੱਚੇ ਵਾਲੀ ਗੱਲ ਨਹੀਂ ਰਾਜੂ, ਇਹਦਾ ਇੱਕ
ਬਾਈ।
ਪੱਲਿਓਂ ਦੇ ਦੇ 5-400 ਵਿਚਾਰੇ ਨੂੰ।
ਉਹ ਸਵਾਦ ਹੀ ਨਹੀਂ ਯਾਰ ਵੀਡੀਓ ਦਾ।
ਆ ਕੇ ਲਾਣੀ ਵੀ ਕੁੱਟ ਦਿਆ ਕਰ।
ਵਧੀਆ ਵਧੀਆ ਬਣਾ।
ਨਹੀਂ ਕੋਈ ਨਾ ਤੇ ਜਮੀ
ਆ ਵੀ
ਸਾਡੇ ਕੋਲ ਤੈਨੂੰ ਨਾਮ ਨਹੀਂ ਆਉਣ ਦਿੰਦਾ। ਇਹ ਸਾਡਾ ਰੁਜ਼ਗਾਰ ਆ ਜੀ, ਤੈਨੂੰ ਪਾਂਗੇ।
ਆ ਜਾ ਬਾਈ, ਪੈਸੇ ਲੈ ਟੋਪੀ ਆ ਪਹਿਲਾਂ ਮੈਂ ਨਾ ਨਾ ਉਹਦੇ ਕਹਿਣ ਬਾਈ, ਕਹਿਣਾ ਉਹਦੇ ਇੱਧਰ ਉਧਰ ਇੱਧਰ ਇੱਧਰ।
ਦੇ ਦੇ, ਕੋਈ ਨਾ ਰਾਜੂ ਪੈਸੇ ਗਿਣ ਲੈ।
ਇੱਧਰ ਅੱਜ ਪਿੱਛੇ ਲਾ।
ਪੱਠ ਚੰਗੀ ਲੈਂਦੇ ਨੇ, ਜਿੰਨੀ ਲੈਂਦੇ ਨੇ ਬੱਕਰੀ ਮਾੜੀ ਹੈ,
ਰੋਟੀ ਭਾਗ ਵਾਲੀ ਆ ਓਏ, ਰੋਟੀ ਹੱਥ ਰੱਖਿਆ ਕਰ।
ਮਾੜੀ ਨਹੀਂ ਲੈਂਦੇ ਇਹ ਬੱਕਰੀ ਵੀ, ਇਹ ਬੰਦੇ ਵੀ ਚੰਗੀ ਆ।
ਮੈਂ 5-400 ਦੀ ਨਹੀਂ ਲੈਂਦੀ ਤੂੰ ਇਹ ਮਾਨ ਕਰਦੀ
ਹਾਂ ਹਾਂ ਹਾਂ, ਉਹ ਚੱਲ ਇਹ ਵੀ ਪਹਿਲਵਾਨ ਬੰਦਾ ਤੇਰਾ। ਦੋ ਮਾਰ ਕੇ ਗਿਆ 3 4 5 6 7 8 9 10 11 12 14 16 17 18, 20, ਸਾਢੇ 20, ਹੋਰ ਦੇ ਦੇ 500।
ਇਹ ਗੱਲ ਉਹਦੇ ਪੁੱਤ ਹੋਏਗਾ ਤਾਂ ਮੇਰੇ ਕੋਲ ਮਾਰ ਦੇਣਗੇ।
ਕੋਈ ਨੀ, ਲਿਖਾਈ ਕਰਾ ਦੀ ਬਾਈ।
ਕੋਈ ਨਾ ਕਰਾਓ।
ਲਿਖਾਈ ਆਪੇ ਕਰਾਊਗਾ।
ਮੇਰਾ ਭਰਾ ਦੇ ਭਰਾ ਦੇ।
ਚੱਲ ਚਲੋ ਜੀ।